ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਜਾਣੇ ਵਧੀਆ ਠੀਕ ਹੋਵੋਗੇ? ਆਪਾਂ ਲੱਗੇ ਹਾਂ ਜੀ ਕਮੀਜ਼ ਦੀਆਂ ਕਾਟਾਂ ਪਾਉਣ। ਕਮੀਜ਼ ਦਾ ਤੀਰਾ ਹੈਗਾ ਜੀ ਗਿਆਰਾਂ ਇੰਚ, ਛਾਤੀ ਹੈਗੀ ਹੈ ਉੱਨੀ ਇੰਚ, ਕਮਰ ਸੋਲਾਂ ਤੇ ਹਿੱਪ ਉੱਨੀ। ਤੇ ਇਹਦੇ ਹਿਸਾਬ ਨਾਲ ਆਪਾਂ ਲੱਗੇ ਹਾਂ ਜੀ ਕਟਾਈਆਂ ਕਰਨ। ਆ ਜਾਓ ਜੀ। ਇੰਚ ਤੀਰਾ ਹੈਗਾ ਜੀ ਆਪਣਾ ਗਿਆਰਾਂ ਇੰਚ, ਇੱਕ ਇੰਚ ਆਪਾਂ ਉਹ 'ਚ ਪਲੱਸ ਕਰਨਾ। ਇੱਥੋਂ ਲਾਇਆ ਜੀ ਆਪਾਂ ਨੇ ਮੋਢਾ ਸੱਤ ਇੰਚ। ਇੱਥੋਂ ਆਪਣਾ ਜੀ ਜੇ ਸੇ ਆਪਾਂ ਇੱਥੋਂ ਸਾਢੇ ਪੰਜ ਰੱਖਾਂਗੇ ਜੀ, ਅੱਧਾ ਇੰਚ ਘਟਾ ਕੇ ਰੱਖਾਂਗੇ। ਆਪਣੇ ਛਾਤੀ ਹੈਗੀ ਜੀ ਇਹਨਾਂ ਦੀ ਪੂਰੇ ਉੱਨੀ ਇੰਚ ਜੀ। ਆਪਾਂ ਉੱਨੀ ਦਾ ਅੱਧ ਲਾ ਕੇ ਆਪਾਂ ਲਾਵਾਂਗੇ ਜੀ ਸਾਢੇ ਨੌ, ਆਪਾਂ ਲਾਵਾਂਗੇ ਜੀ ਦਸ ਇੰਚ। ਇੱਥੇ ਅੱਧੇ ਇੰਚ ਪਲੋਈ 'ਚ ਘੱਟ ਜਾਣਾ। ਇਹਨਾਂ ਦੀ ਪਲੋਈ ਹੈਗੀ ਜੀ ਆਪਣੇ ਸਾਢੇ ਦਸ ਇੰਚ ਤੋਂ, ਆਪਾਂ ਪਾਵਾਂਗੇ ਜੀ ਗਿਆਰਾਂ ਇੰਚ ਤੋਂ। ਇੱਥੋਂ ਜੀ ਆਪਾਂ ਸਾਢੇ ਤਿੰਨ ਇੰਚ, ਲਓ ਜੀ। ਹੁਣ ਆਜੋ ਜੀ ਇੱਥੋਂ, ਧਿਆਨ ਕਿੱਥੇ ਆਪਣਾ ਪੁੱਤਰ? ਇੱਥੋਂ ਪਾਉਣੀ ਜੀ ਆਪਾਂ ਨੇ ਸਵਾ ਕੁ ਇੰਚ ਦੀ ਕਾਟ, ਇੱਥੋਂ ਸਵਾ ਦੋ ਦੀ ਜੀ। ਠੀਕ ਹੈ ਜੀ। ਆਜੋ ਜੀ ਕਮਰ, ਕਮਰ ਆ ਗਈ ਜੀ ਆਪਣੀ ਸੋਲਾਂ, ਆਪਾਂ ਲਾਵਾਂਗੇ ਜੀ ਸਤਾਰਾਂ, ਅੱਧਾ ਇੰਚ ਵੱਧ ਰੱਖ ਕੇ ਜੀ। ਚਾਹ ਕੇ ਜੀ ਸਵਾ ਸਾਢੇ ਚੌਦਾਂ ਆਪਾਂ ਲਾਉਣੀ ਅੱਧੀ ਪੰਦਰਾਂ। ਹਿੱਪ ਹੈਗੀ ਹੈ ਜੀ ਇਹਨਾਂ ਦੀ ਉੱਨੀ, ਉੱਨੀ ਦਾ ਅੱਧ ਆਪਾਂ ਕਰਾਂਗੇ ਜੀ ਸਾਢੇ ਨੌ। ਠੀਕ ਹੈ ਜੀ। ਲਓ ਜੀ, ਇਹਨਾਂ ਦੀ ਕਟਾਈ ਕਰਦੀ ਆਪਾਂ। ਧਿਆਨ ਦੇ ਲਓ ਜੀ। ਲਓ ਜੀ, ਇੱਕ ਪੀਸ ਕੱਢ ਦੇਣਾ ਆਪਾਂ ਨੇ ਵਿੱਚੋਂ। ਇਹਨੂੰ ਫੇਰ ਸਹੀ ਕਰਕੇ ਰੱਖ ਲੈਣਾ ਜੀ। ਇਹਦੀ ਮੂਹਰਲੀ ਕਾਟ ਆ ਗਈ ਜੀ।
ਲੋਈ ਜੀ ਆਪਣੇ ਉਰੋਂ ਰੱਖਣਾ ਢਾਈ, ਠੀਕ ਹੈ ਜੀ। ਉਰੋਂ ਰੱਖਣੀ ਹੈ ਜੀ ਆਪਾਂ ਨੇ ਦੋ ਜੀ। ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।